ਸਾਗ ਲਿਆਂਦਾ ਮਾਈ, ਵਧਾਈਆਂ।
ਕੰਡੇ ਧਰੀ 1.75 ਕਿਲੋ ਹੋ ਗਈ ਇੱਕ ਗੁੱਟੀ।
ਵਿੱਚ ਬਹਿ
ਇਹ ਆਹ ਰਾਜਾ ਹੀ
ਨਹੀਂ, ਸੋਹਣੇ ਨੇ, ਕੁਛ ਨਹੀਂ ਹੁੰਦਾ ਪੈ।
ਚੱਲੀਏ ਕਾਲਿਆ। ਮੋੜ ਬੰਬੂ ਘਾਟ ਆ ਗਿਆ ਮੈਂ। ਚਿੱਟੀਆਂ ਸੁਰਖ ਕਾਲੀਆਂ ਅੱਖਾਂ, ਤੇਰੀਆਂ ਕਰਮਾਂ ਵਾਲੀਆਂ ਅੱਖਾਂ।
ਸਾਡੀ ਵੀਡੀਓ ਬਣਾ ਕੇ ਲੈ ਗਿਆ, ਗੁੱਸਾ ਕਰਦਾ ਸੀ ਉਹ।
ਕੌਣ ਓਏ?
ਅੱਖਾਂ ਕੱਢਦਾ ਸੀ, ਕਹਿੰਦਾ ਸੇਵਕ ਵੀਡੀਓ ਬਣਾ ਕੇ ਲੈ ਗਿਆ।
ਨਹੀਂ, ਉਹ ਤਾਂ ਕਹਿੰਦੇ ਸਾਡੀ ਮੂਵੀ ਬਣਾ ਲਿਆ ਕਰ ਭਾਈ। ਕੁਸਰੇ ਵਾਲੇ ਖੇਤ ਪਧਾਰ ਗਏ ਨੌਜਵਾਨ। ਕਾਹਦੇ ਵਾਸਤੇ? ਇਹ ਖੂੰਜੇ ਖੱਪੇ ਗੁੱਡ ਕੇ ਗਏ ਸੀ ਪਰਸੋਂ ਮੈਂ ਤੇ ਗੱਗੂ, ਇੱਕ ਖੂੰਜਾ ਰਹਿ ਗਿਆ ਸੀ। ਆਹ ਸੋਲਰਾਂ ਲਵੇ। ਇਹ ਖੜ ਜਾ, ਰੋਕ ਲਈਏ ਕਾਲਿਆ।
ਰੋਕ ਦੇ।
ਬਸ।
ਚੱਲ ਤੈਨੂੰ ਇੱਕ ਗੱਲ ਦੱਸਾਂ।
ਬੰਦ ਹੋ ਜਾ, ਹੈਂ?
ਇੱਕ ਗੱਲ ਦੱਸਾਂ ਤੈਨੂੰ?
ਤੂੰ ਗੱਲ ਦੱਸ ਦੀਂ, ਮੈਂ ਸਤਿ ਸ੍ਰੀ ਅਕਾਲ ਬੁਲਾ ਲਾਂ ਪਹਿਲਾਂ ਸਾਰਿਆਂ ਨੂੰ। ਵੀਡੀਓ ਦੇਖਣ ਵਾਲੇ ਸਾਰੇ ਵੀਰਾਂ, ਭੈਣਾਂ, ਮਾਈਆਂ, ਭਾਈਆਂ, ਚਾਚੀਆਂ, ਤਾਈਆਂ, ਜਿੰਨੀਆਂ ਸੰਗਤਾਂ ਨਵੀਆਂ ਆਈਆਂ, ਸਾਰਿਆਂ ਨੂੰ ਪਿੰਡ surtia ਤੋਂ ਸਤਿ ਸ੍ਰੀ ਅਕਾਲ ਤੇ ਜੀ ਆਇਆਂ ਨੂੰ ਆਖਦੇ ਹਾਂ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। 19 ਕੱਤਾ, 4 ਨਵੰਬਰ, ਬਰਾ 2025। ਲਵਾ ਕਾਲੇ ਹਾਜ਼ਰੀ ਹੋਏ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਲਾਮ ਅਲੈਕੁਮ, ਹਾਲੇਲੂਇਆ, ਰਾਮ ਰਾਮ।
ਹੋਰ ਕੁਝ ਰਹਿ ਗਿਆ ਹੋਊਗਾ ਕੁਛ ਅਜੇ?
ਅੱਜ ਤਾਂ ਬਾਹਲਾ ਕੁਛ ਐ, ਤਾਂ ਲੰਮਾ, ਇਹ ਤਾਂ ਮੁੱਕਦੀ ਨਹੀਂ ਹੈਗਾ, ਤਾਂ ਅੱਧਾ ਘੰਟਾ ਚੱਲੀ ਜਾਊਗਾ।
ਦਿਨ ਮੁੱਕ ਜੂਗਾ ਇੱਥੇ ਫਿਰ।
ਹਾਂ।
ਹਾਂ, ਮਲੇਸ਼ੀਆ ਵਾਲਾ ਚੋਬਰ ਕਹਿੰਦੇ।
ਗਾਂਹ ਨਾ ਗੱਲ ਕਰਿਓ।
ਠੀਕ ਹੈ। ਤੇ ਖਾਸਾ ਟਾਈਮ ਪਹਿਲਾਂ ਵੀ ਬਈ ਕਾਲਾ ਜਦੋਂ ਆਇਆ ਸੀ, ਉਦੋਂ ਆਪਾਂ ਗੱਲਬਾਤ ਕਰੀ ਸੀਗੀ ਕਿ ਮਲੇਸ਼ੀਆ ਬਾਰੇ। ਕਿਵੇਂ ਆ ਮਾਹੌਲ ਕਾਲਿਆ ਮਲੇਸ਼ੀਆ ਦਾ ਅੱਜ, ਥੋੜ੍ਹੇ ਜਿਹੇ ਦੁਬਾਰੇ ਦੱਸ ਦੇ।
ਵਧੀਆ, ਦੁਬਾਰੇ ਆਪਾਂ ਗੱਲ ਹੀ ਨਹੀਂ ਕਰੀ ਹੈਗੀ।
ਦੁਬਾਰੇ ਭਾਈ ਅਸੀਂ ਇਹ ਕਿਹਾ ਸੀਗਾ ਵੀ ਕਦੇ ਫੇਰ ਗੱਲਾਂ ਬਾਤਾਂ ਕਰਾਂਗੇ, ਕਦੇ ਗੱਲਾਂ ਮੁੜ ਕੇ ਕਰੀਏ ਨਹੀਂ। ਕਾਹਾ ਚੱਕ ਲੈਂਦਾ ਓਏ? ਮੈਂ ਕਿਤੇ ਗੱਲਾਂ ਗੱਲਾਂ 'ਚ ਭੁੱਲਿਆ ਹੋਈਏ।
ਨਾ, ਇਹ ਨਹੀਂ ਭੁੱਲਦੇ ਹੈਗੇ।
ਕੋਈ ਨਾ ਫਿਰ, ਗਵਾਂਢੀਆਂ ਦਾ ਕੀ ਫਾਇਦਾ, ਉਹ ਘਰੋਂ ਫੜ ਲਿਆਉਂਦੇ। ਆ ਝੋਲਾ ਜਿਹਾ ਫੜੀਂ ਕਿ ਕਾਹਾ ਫੜੇਂਗਾ?
ਆਹੀ ਫੜਾ।
ਤਕੜੇ ਬੰਦੇ ਦਾ ਇਹੀ ਤਾਂ ਫਾਇਦਾ ਹੁੰਦਾ ਕਾਲਿਆ। ਗੱਗੂ ਤਾਂ ਕਹਿ ਦਿੰਦਾ ਕਾਹਾ ਤੂੰ ਚਲਾ। ਤੇ ਜੇ ਕਾਲਿਆ ਕੋਈ ਹੁਣ ਬੰਦਾ ਜਾਂਦਾ ਮਲੇਸ਼ੀਆ, ਫਾਇਦਾ ਹੈ ਕਿ ਨਾ ਜਾਣ ਦਾ?
ਫਾਇਦਾ ਤਾਂ ਹੈਗਾ ਗਾ, ਜੇ ਵਧੀਆ ਅੱਗੇ ਕੰਮ ਮਿਲਦਾ ਜਾ ਕੇ ਯਾਰ, ਫਿਰ ਤਾਂ ਨਜ਼ਾਰੇ ਹੀ ਨੇ। ਜੇ ਬੰਦੇ ਨੇ ਭਰਾਵਾ ਤਰਲੇ ਮਾਰਨੇ ਆ, ਹਾਂ, ਉਹ ਤਾਂ ਬੰਦਾ ਇੱਥੇ ਵੀ ਮਰੀ ਜਾਂਦਾ, ਉੱਥੇ ਵੀ ਮਰੀ ਜਾਂਦਾ।
ਠੀਕ ਹੈ।
ਜਿਹੜਾ ਬੰਦਾ ਕੰਮ ਵਾਲਾ ਗਾ,
ਇਹ ਤਾਂ ਕਾਲਿਆ ਤੂੰ ਜਮੇ
ਉਹ ਤਾਂ ਇੱਥੇ ਵੀ ਕਰ ਲੂਗਾ।
ਹੈਂ?
ਜਿਹੜਾ ਬੰਦਾ ਕੰਮ ਵਾਲਾ ਤਾਂ ਇੱਥੇ ਵੀ ਕਰ ਲੂ ਕੰਮ। ਹਾਂ। ਤੇ ਜਿਹਨੇ ਕੰਮ ਕਰਨਾ ਹੀ ਨਹੀਂ ਹੈਗਾ, ਉਹਨੂੰ ਤਾਂ ਕਿਤੇ ਮਰਜ਼ੀ
ਤੇ ਜੇ ਮੰਨ ਲਾ ਬੰਦੇ ਨੂੰ ਠੀਕ ਕੰਮ ਮਿਲ ਗਿਆ, ਮੀਡੀਅਮ ਜਿਹਾ, ਵੀ ਬਾਹਲਾ ਮਾੜਾ ਵੀ ਨਹੀਂ, ਬਾਹਲਾ ਚੰਗਾ ਵੀ ਨਹੀਂ ਮਲੇਸ਼ੀਆ।
ਹਾਂ।
ਤੇ ਕਿੱਥੋਂ ਕੁ ਤੱਕ ਬਣ ਜਾਂਦੇ ਰੁਪਈਏ?
ਉਹ 35-40 ਹਜ਼ਾਰ ਰੁਪਏ ਵਾਂਗੂ ਤਾਂ ਬਚਾਈ ਜਾਂਦਾ ਹੈਗਾ।
ਵੀ ਬਚਤ ਖਾਤਾ 35-40 ਹਜ਼ਾਰ।
ਹਾਂ, ਤੇ ਬੰਦਾ ਵੀ ਖੁੱਲ੍ਹਾ ਖਾਣ ਪੀਣ ਵਾਲਾ ਹੈਗਾ, ਫੇਰ ਘਰੇ ਕਹਿ ਦਿੰਦਾ ਬਈ ਮੈਨੂੰ ਹੁਣ ਨਾ ਹਾਂ।
ਕੰਮ ਨਹੀਂ ਮਿਲਿਆ।
ਖਾਂਦੇ ਨੇ, ਬਹੁਤ ਕਰਦੇ ਨੇਗੇ।
ਹਾਂ।
ਤੇ ਜਿੰਨੇ ਕੁ ਤਨਖਾਹ ਆਉਂਦੀ ਐ ਮਹੀਨੇ ਬਾਅਦ, ਫਿਰ ਉਹ ਨਜ਼ਾਰੇ ਲੈਂਦੇ ਨੇਗੇ।
ਤੂੰ ਕਿੰਨਾ ਟਾਈਮ ਲਾਇਆ?
ਮੈਂ 5 ਸਾਲ ਲਾਇਆ।
5 ਸਾਲ ਲਾਇਆ ਨੌਜਵਾਨ। ਤੇ ਚੰਗਾ ਚੱਲਦਾ ਰਿਹਾ 5 ਸਾਲਾਂ 'ਚ ਕੰਮ?
ਵਧੀਆ ਚੱਲਦਾ ਰਿਹਾ, ਵਿੱਚ ਛੁੱਟੀਆਂ ਵੀ ਹੋ ਗਏ, ਇੱਕ ਦੋ ਵਾਰੀ ਕੰਮ ਨਹੀਂ ਖਰਾਬ ਹੋ ਗਿਆ ਸੀਗਾ। ਹਾਂ। ਉਦੋਂ ਵਿਹਲੇ ਵੀ ਰਹੇ ਆ 2-3 ਮਹੀਨੇ।
ਜਦੋਂ ਲੋਕਡਾਊਨ ਆਇਆ ਸੀ ਉਦੋਂ ਸੀਗਾ ਕੰਮ?
ਉਦੋਂ ਬਸ 2 ਕੁ ਮਹੀਨੇ ਵਿਹਲੇ ਰਹੇ, ਕਦੇ ਕਦੇ ਵਗ ਜਾਂਦੇ ਸੀ, ਖਰਚਾ ਪਾਣੀ ਨਿਕਲ ਹੀ ਜਾਂਦਾ ਸੀਗਾ। ਤੇ ਬਾਅਦ ਵਿੱਚ ਕੰਮ ਮਿਲ ਗਿਆ ਸੀਗਾ ਹੋਰ।
ਮਤਲਬ ਆਪਦਾ ਖਰਚਾ ਹੀ ਨਿਕਲ ਜਾਂਦਾ ਸੀ ਉਦੋਂ?
ਹਾਂ।
ਠੀਕ ਐ।
ਉਦੋਂ ਫਿਰ ਬਾਹਰ ਥੱਲੇ ਤਾਂ ਜਾਣ ਨਹੀਂ ਦਿੰਦੇ ਸੀਗੇ, ਘਰੇ ਜਿਹੜਾ ਹੁੰਦਾ ਸੀਗਾ, ਕਿਤੇ ਪਕੌੜੇ ਬਣਾ ਲਏ, ਕਿਤੇ ਕੁਛ ਬਣਾ ਲਏ, ਉਹਦੇ ਆਹ ਚੱਲਦਾ ਸੀਗਾ।
ਹਾਂ, ਇੱਕ ਥਾਂ ਹੀ ਕੰਮ ਕਰਕੇ ਪੂਰੀ ਪੈ ਜਾਂਦੀ ਕਿ ਦੋ ਥਾਂ ਜਾਣਾ ਪੈਂਦਾ ਕੰਮ ਕਰਨ?
ਇਹ ਤਾਂ ਹੁਣ ਜੇ ਤੈਨੂੰ ਕੰਮ ਮਿਲ ਗਿਆ ਛੋਟਾ, ਜਿਵੇਂ 2-4 ਘੰਟਿਆਂ ਦਾ, ਫਿਰ ਤਾਂ ਤੂੰ ਭਲਾਂ ਦੀ 2-2, 4-4 ਘੰਟਿਆਂ ਦਾ ਤਿੰਨ ਕਰ ਲਾ।
ਹਾਂ।
ਹੈਂ, ਉਹ ਕਰੀ ਜਾਊਗਾ। ਜੇ ਬੰਦੇ ਨੂੰ ਮਿਲ ਹੀ ਕੰਮ 12 ਘੰਟਿਆਂ ਵਾਲਾ ਗਿਆ, ਫਿਰ ਉਹ ਤੈਨੂੰ ਪਤਾ ਤਿੰਨ ਕੰਮ ਕਿੱਥੋਂ ਕਰ ਲੂ।
ਠੀਕ। ਤੇ ਵੀਜ਼ੇ ਤੇ ਕਿੰਨੇ ਕੁ ਰੁਪਈਏ ਲੱਗ ਜਾਂਦੇ ਇਹਦੇ ਮਲੇਸ਼ੀਆ ਵਾਲੇ ਦੇ? ਮਤਲਬ ਵਰਕ ਪਰਮਿਟ ਤੇ ਜਾਂਦਾ ਬੰਦਾ।
ਅੱਡੋ ਅੱਡ ਆ ਯਾਰ, ਹੁਣ ਤਾਂ ਖਾਣ ਵਾਲੇ ਵੀ ਹੁੰਦੇ ਆ ਵਿੱਚ, ਤੈਨੂੰ ਪਤਾ, ਊਂ ਤਾਂ ਘੱਟ ਲੱਗਦੇ ਨੇਗੇ।
ਮਤਲਬ ਜੈਨੂਅਨ ਜੇ?
ਜੈਨੂਅਨ ਜੇ ਹੁਣ ਤਾਂ 1.90 ਲੈਣ ਲੱਗ ਗਏ ਮੈਨੂੰ ਲੱਗਦਾ।
1.90?
ਹਾਂ।
ਮਤਲਬ 2 ਲੱਖ
2 ਲੱਖ ਹੀ ਲੈ ਲੈਂਦੇ ਆ ਮੈਨੂੰ ਲੱਗਦਾ।
ਜਦੋਂ ਤੂੰ ਗਿਆ ਸੀ ਜਦੋਂ ਤੂੰ ਗਿਆ ਸੀ 1.5 ਲੱਖ।
ਮੰਗਦੇ ਨੇ ਵਿੱਚ। ਉਦੋਂ? 1.5 ਹੀ ਲੱਗਿਆ ਸੀਗਾ।
ਲੋਟ ਆ। ਕੁੱਲ ਮਿਲਾ ਕੇ ਭਾਈ ਕਾਲਾ ਕਹਿੰਦਾ ਸੌਦਾ ਠੀਕ ਰਿਹਾ ਸੀਗਾ। ਆ ਗਿਆ ਸੀ ਜੇ ਜੱਕ ਜੀ ਚ, ਕਹਿੰਦਾ ਦੇਖੂਆਂ ਦੁਬਾਰੇ। ਚੱਲ ਬਹੁਤ ਆ, 5 ਸਾਲ ਲਾਇਆ ਉੱਥੇ ਵੀ ਕੀ, ਪਰ ਬੰਦਾ ਇੰਨੇ ਕੁ ਇੱਥੇ ਵੀ ਕਮਾ ਸਕਦਾ ਗਾ, ਹਿਸਾਬ ਸਿਰ ਕੰਮ ਕਰਦਾ ਰਵੇ, ਕਾਲੇ ਦਾ ਕਹਿਣ ਤੋਂ ਭਾਵ ਆ। ਤੇ ਲੋਟ ਆ ਕੰਮ। ਲਵਲੀ ਆਪਣੇ ਵਾਲਾ ਗਵਾਂਢੀ ਮਿੱਤਰ ਉੱਥੇ ਹੀ ਆ ਹਲੇ, ਦੇਖੋ ਉਹ ਕਦੋਂ ਆਉਂਦਾ। ਉਹ ਕਾਲੇ ਤੋਂ ਬਾਅਦ ਚ ਗਿਆ ਸੀਗਾ। ਤੇ ਹੋਰ ਵੀ ਦੋ ਤਿੰਨ ਮਿੱਤਰ ਗਵਾਂਢੀ ਉਦੋਂ ਸਲਾਹ ਕਰਦੇ ਸੀਗੇ ਕਿ ਭਾਈ ਅਸੀਂ ਵੀ ਕਾਲੇ ਦੇ ਮਗਰ ਹੀ ਜਾਵਾਂਗੇ। ਮਾੜਾ ਡੂੰਘਾ ਟੱਕ ਮਾਰ ਦੀਂ, ਗਿੱਲ ਜੀ ਆ ਜੂਗੀ। ਤੇ ਤੜਕੇ ਤੜਕੇ ਤੇਰੀ ਵਰਜਿਸ਼ ਕਰਾ ਕੇ ਲੈ ਜਾਏਂਗੇ।
ਕਣਕ ਨਹੀਂ ਤਾਂ ਹੋਣੀ, ਡੂੰਘਾ ਮਾਰ।
ਹਾਂ, ਉਹ ਤਾਂ ਇੱਧਰ ਵੱਜੀ ਹੋਈ, ਚੱਲ ਮਾਰ ਦੇ ਦੋ ਟੱਕ ਯਾਰ।
ਜਿੰਦਰੀ ਕਿਹਨੇ ਲਾਈ ਆ?
ਇਹਦਾ ਇਹ ਗਵਾਂਢੀ ਵੱਟਾਂ ਪਾ ਕੇ ਗਏ, ਇਹ ਲਾ ਕੇ ਗਏ ਯਾਰ। ਵੱਟ ਬਾਹਲੀ ਫਿੱਸੀ ਜਿਹੀ ਪਈ ਸੀਗੀ, ਇਹਨਾਂ ਦਾ ਪਾਣੀ ਟੁੱਟਦਾ ਸੀ, ਆਪਣਾ ਤਾਂ ਚੱਲ ਨੀਵਾਂ ਹੀ ਕੰਮ ਐ।
ਵਧੀਆ ਕੀਤਾ।
ਚੱਲ ਵਧੀਆ, ਜਿੰਦਰਾ ਲਾਉਣ ਦੀ ਲੋੜ ਨਹੀਂ ਹੁਣ, ਉਹ ਅੱਗੋਂ ਤਾਂ ਵਧੀਆ ਖੜ ਗਈ ਵੱਟ ਇਹ।
ਧੁਰ ਤਾਂ ਹੀ ਲਾਤਾ ਇਹਨਾਂ ਨੇ।
ਧੁਰ ਤੱਕ ਲੱਗੀ ਹੋਈ ਆ।
ਟੁੱਟ ਤਾਂ ਗਈ ਸੀ ਇੱਥੇ ਮੈਂ ਤੇ ਤਾਇਆ ਆਏ ਸੀ।
ਉਹ ਕਈ ਥਾਂ ਟੁੱਟਿਆ ਪਿਆ ਸੀ ਪਾਣੀ। ਹਾਂ।
ਤੇ ਮੈਂ ਕਿਹਾ ਯਾਰ ਇਹਨਾਂ ਝੋਨੇ 'ਚ ਪਾਣੀ ਘੱਟ ਆ।
ਹਾਂ।
ਪਹਿਲਾਂ ਉਧਰ ਸਾਰੇ ਗੇੜਾ ਦੇ ਆਇਆ, ਮੈਂ ਕਿਹਾ ਪਰਲੇ ਟੁੱਟਦਾ ਹੁੰਦਾ, ਕਹਿੰਦਾ ਇੱਧਰ ਤਾਂ ਟੁੱਟਦੀ ਨਹੀਂ ਹੈਗਾ, ਵੀ ਅਗਲਾ ਆਪ ਦੇਖਣਗੇ।
ਅੱਛਾ।
ਤੇ ਇਹਨਾਂ ਨੇ ਦੇਖੀ ਕੋਈ ਨਹੀਂ, ਦੋ ਥਾਂ ਟੁੱਟ ਰਹੀ। ਠੀਕ। ਉਹ ਵੀ ਕਰਮ ਕਰਮ ਦੀ।
ਤੇ ਕਾਲਾ ਨੌਜਵਾਨ ਵੀ ਭਾਈ ਚਿੱਤ ਲਾ ਕੇ ਬਹੁਤ ਕੰਮ ਕਰਦਾ ਖੇਤੀ ਦਾ ਖੁਸ਼ ਹੋ ਕੇ, ਪਰ ਇਹਨੂੰ ਬਾਹਲਾ ਕੰਮ ਨਹੀਂ ਹੁੰਦਾ, ਇਹਨੂੰ ਅਸੀਂ ਫਿਰ ਕਹਿੰਦੇ ਨਹੀਂ ਬਾਹਲਾ। ਕੱਲ੍ਹ ਇਹਨੂੰ ਆਖਿਆ ਸੀ ਉਦੋਂ ਇਹ ਵੀ ਰੇਹ ਖਿੰਡਾਉਣੀ ਆ ਭਾਈ, ਤੇ ਇਹਦਾ ਪਰਨਾ ਬੰਨ੍ਹ ਕੇ ਤੜਕੇ ਟਾਈਮ ਨਾਲ ਹੀ ਆ ਗਿਆ ਸੀ। ਇਹਨੂੰ ਕਿਹਾ ਹਜੇ ਤਾਂ ਵੀ ਟਰਾਲੀਆਂ ਲਿਜਾਨੇ ਆ ਭਰ ਕੇ ਤੇ ਤੈਨੂੰ ਫੇਰ ਬੋਲ ਮਾਰ ਦਿਆਂਗੇ। ਤੇ ਮੁੜ ਕੇ ਫਿਰ ਇਹਨੂੰ ਬੋਲ ਹੀ ਨਹੀਂ ਮਾਰਿਆ। ਇਹ ਪੰਜ ਟਰਾਲੀਆਂ ਹੀ ਆ, ਗੱਗੂ ਕੱਲਾ ਹੀ ਖਿਲਾਰ ਦੂ।
ਨਹੀਂ, ਪੰਜ ਤਾਂ ਵੀ ਸੇਵਕ ਕੱਲਾ ਹੀ ਖਾ ਜਾਂਦਾ ਹੈ ਓਏ।
ਇਹਦੇ ਥੱਲੇ ਤਾਂ ਰਹਿਣ ਦਈਏ ਯਾਰ ਨਾ ਕਾਲਿਆ।
ਇਹਦੇ ਥੱਲੇ ਤਾਂ ਕਿਹੜੀ ਹੋਊਗੀ? ਚੁੰਡੇ ਚ ਉੱਥੇ ਛੱਡ ਦਾਂਗੇ।
ਮਨਪ੍ਰੀਤ ਕਹਿੰਦਾ ਸੀ ਇਹਦੇ ਥੱਲੇ ਨਾ ਲਾਇਓ, ਹੈਂ। ਉਹ ਸਬਜ਼ੀ ਲਾ ਦਿਆਂਗੇ ਉਹਦੇ ਥੱਲੇ, ਕਿ ਛਾਂ ਰਹੂਗੀ।
ਮੂੰਗੀ ਬੀਜ ਦਾਂਗੇ ਇੱਥੇ ਕੋਈ।
ਉਹ ਖੂੰਜਾ ਲਾਵਾਂਗੇ ਮਾੜਾ ਜਿਹਾ ਆਪਣਾ ਬੋਰ ਵਾਲਾ, ਮੋਟਰ ਵਾਲਾ।
ਤੇ ਇੰਨਾ ਕੁ ਬਾਈ ਉੱਦੇ ਅਸੀਂ ਤਾਂ ਛੱਡ ਗਏ ਸੀ ਖੂੰਜਾ ਤੇ ਅਸੀਂ ਬੀ ਮੁਕਾਤਾ ਸੀਗਾ। ਭਰ ਭਰ ਮੁੱਠੀਆਂ ਮੈਂ ਤੇ ਗੱਗੂ ਨੇ ਗਲਿਆ। ਤੇ ਹਿਸਾਬ ਸਿਰ ਦੇ ਲੈ ਕੇ ਆਏ ਸੀ, ਮੁਕਾ ਕੇ ਆਪਾਂ ਅੱਜ ਵੀ ਜਾਣਾ। ਇਹ ਰਲਿਆ ਹੋਇਆ ਪਾਪਾ ਆਖੂਗਾ ਕਾਹਤੋਂ ਰਲਾ ਕੇ ਰੱਖਤਾ, ਫਿਰ ਅੱਡ ਦਾ ਬੀ ਹੋ ਜਾਂਦਾ, ਹੋਰ ਖੂੰਜੇ 'ਚ ਸਿੱਟਾਂਗੇ ਨਹੀਂ ਜਾ ਕੇ। ਹੈ ਇੱਧਰ ਵੀ ਖਿਲਾਰ ਦੀ ਓਏ। ਲਾ ਹੀ ਦਿੰਨੇ ਇੱਥੇ ਜੀ।
ਇੱਥੇ ਖਿੰਡਿਆਉਣਾ ਖਿੰਡਿਆ ਦੇ। ਬਾਅਦ ਚ ਫਿਰ ਦਾਤੀ ਨਾਲ ਵੱਢਣੀ ਪਊ, ਭੱਜ ਨਾ ਜਾਈਂ ਕਿਸੇ ਪਾਸੇ।
<laughs> ਉਹ ਤਾਂ ਫਿਰ ਹਰੇਕ ਸਾਰੀ ਲਾਉਣੀ ਪੈਂਦੀ ਡਿਊਟੀ। ਖੜ੍ਹ ਜਾ ਤੇ ਪੈਰ ਮਾਰੂੰਗਾ। ਤੇ ਬਾਕੀ ਭਾਈ ਕਿਸੇ ਦੇ ਮਨ 'ਚ ਸਵਾਲ ਹੋਵੇ ਕੋਈ ਮਲੇਸ਼ੀਆ ਬਾਰੇ, ਤੁਸੀਂ ਪੁੱਛ ਸਕਦੇ ਹੋ ਕਮੈਂਟ ਕਰਕੇ, ਤੇ ਆਪਾਂ ਕਾਲੇ ਤੋਂ ਪੁੱਛ ਕੇ ਤੁਹਾਨੂੰ ਪੁਛਾ ਕੇ ਅੱਗੇ ਦੱਸ ਦਿਆਂਗੇ ਸਿੱਧਾ ਲਾਈਵ। ਤੇ ਬਾਕੀ ਲੋਟ ਆ ਮਾਹੌਲ। ਤੇ ਧੰਨਵਾਦ ਬਾਈ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜ਼ਰੂਰ ਦੇਖੋ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿੰਦੇ ਹਾਂ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਤੇ subscribe ਲਾਜ਼ਮੀ ਕਰ ਲਿਓ ਬਾਈ, subscribe ਨਹੀਂ ਕਰਦੇ ਬਹੁਤ ਵੀਰ, ਦੇਖ ਕੇ ਮੁੜ ਜਾਂਦੇ ਆ ਰੋਜ਼। ਤੇ ਐ ਨਾ ਕਰੋ, ਕੋਈ ਪੈਸਾ ਨਹੀਂ ਲੱਗਦਾ, ਬਿਲਕੁਲ ਫ੍ਰੀ ਆ ਬਾਈ। ਤੇ ਲਾਈਕ ਵੀ ਲਾਜ਼ਮੀ ਪਹਿਲਾਂ 'ਚ ਹੀ ਕਰ ਦਿਆ ਕਰੋ, ਸੋਹਣਾ ਜਿਹਾ।
ਗਾਂਹ ਵੀ ਗੱਲ ਕਰ ਦਿਆ ਕਰੋ ਯਾਰ ਜੀ ਤਾਂ।
ਹੈਂ?
ਯਾਰ ਜੀ ਗੱਲ ਤਾਂ ਗਾਂਹ ਵੀ ਕਰ ਦਿਆ ਕਰੋ।
ਗਾਂਹ ਕਰ ਦਿਆ ਕਰੋ।
ਗਾਂਹ ਗੱਲ ਨਹੀਂ ਕਰਨੀ ਚਾਹੀਦੀ।
ਹਾਂ।
ਹਾਂ ਯਾਰ ਜੀ ਤਾਂ ਗਾਂਹ ਵੀ ਕਰਨੀ ਚਾਹੀਦੀ ਆ।
ਵੀ subscribe ਕਰਨਾ ਆ channel.
ਹਾਂ, ਲਾਈਕ ਕਮੈਂਟ ਸਾਰਾ ਕੁਝ ਹੀ ਕਰਨਾ ਚਾਹੀਦਾ।
ਚੰਗਾ ਯਾਰ, ਤੂੰ ਤਾਂ ਗੱਗੂ ਨੂੰ ਘਰੇ ਕੰਮ ਕਰਨ ਲਾਵਾਂ, ਤੈਨੂੰ ਲਿਆਇਆ ਕਰਾਂ ਨਾਲ, ਹਨਾ।
ਗੱਗੂ ਭਾਈ ਦਾ।
ਗੱਗੂ ਕਈ ਵਾਰੀ ਕਹਿੰਦਾ ਨਾ ਅੜੀ ਯਾਰ, ਵੀਡੀਓ ਨਾ ਬਣਾ ਯਾਰ।
ਗੱਲ
ਇਹ ਜਿੱਦੇ ਤਾਂ ਬਾਈ ਉਹਦੀ ਐ ਹੁੰਦਾ ਪੂਰਾ ਤਾਂ ਖਿੜਿਆ ਮਨ, ਉਦੇ ਤਾਂ ਆਖੂਗਾ ਚਲਾ ਕੈਮਰਾ ਓਏ।
ਨਹੀਂ, ਤੈਨੂੰ ਹੋਰ ਗੱਲ ਦੱਸਾਂ?
ਇਹ ਡਿੱਗੀ ਨਾ। ਹਾਂ।
ਪਰਸੋਂ ਤੇ ਉੱਥੇ ਗੱਗੂ ਨੂੰ ਕਹਿੰਦਾ ਵੀ ਧਾਰ ਕੱਢ ਲਾ।
ਹਾਂ।
ਹੈਂ? ਤੇ ਸਤਿ ਸ੍ਰੀ ਅਕਾਲ। ਹਾਂ ਜੋ ਕਰਕੇ ਭੱਜ ਗਿਆ ਬਾਹਰ ਨੂੰ। ਧਾਰ ਕਿੱਥੇ ਕੱਢਣੀ ਆਉਂਦੀ ਇਹਨੂੰ? ਧਾਰਾਂ ਧੂਰਾਂ ਕੱਢਣ ਜਾਂਦਾ ਫਿਰ ਤਾਂ ਘਰੇ ਜਾਵੇ ਘਰੇ ਕੰਮ।
ਮੈਨੂੰ ਤਾਂ ਆਖੂ ਮੈਂ ਤਾਂ ਤੜਕੇ ਉੱਠ ਕੇ ਇੰਨਾ ਕੰਮ ਕਰਿਆ।
ਉਹ ਨਹੀਂ ਕਰਦਾ, ਹੁਣ ਉੱਠਿਆ ਸੀ ਥੋੜ੍ਹਾ ਟਾਈਮ ਪਹਿਲਾਂ, ਉੱਠ ਕੇ ਫੋਨ ਫਾਨ ਚੱਕ ਲਿਆ ਹੋਊਗਾ।
ਵਗ ਗਿਆ ਫੱਤੇ ਜਾਣ ਨੂੰ ਕਹਿੰਦਾ ਸੀ ਹੁਣ।
ਪਤਾ ਨਹੀਂ।
ਟਰੈਕਟਰ ਟਰਾਲੀ ਲੈ ਕੇ ਜਾਊਂਗਾ ਕਹਿੰਦਾ, ਛਟੀਆਂ ਦੀ ਭਰ ਕੇ ਲਿਆਊਂਗਾ।
ਨਾਂਹ ਨੁੱਕਰ ਜਿਹੀ ਕਰਦਾ ਸੀ। ਮੁਸ਼ਕਲ ਹੀ ਆ।
ਕੱਲ੍ਹ ਤਾਂ ਕਹਿੰਦਾ ਤੜਕੇ ਜਾਊਂਗਾ।
ਮੁਸ਼ਕਲ ਹੈ, ਮੁਸ਼ਕਲ।
ਉਹ ਨਹੀਂ ਲਿਆਏ ਯਾਰ ਆਪਾਂ, ਉਹ ਲਿਆਉਣਾ ਸੀ ਖੋਲ੍ਹ ਕੇ।
ਕੀ?
ਚਾਬੀ ਪਾਨਾ। ਚੱਲ ਕੋਈ ਨਾ, ਗੁੱਡ ਤੂੰ ਆ ਮਾੜਾ ਜਿਹਾ ਇੱਧਰੋਂ ਵੇਖਦੇ ਆ। ਤੇ ਇਹ ਭਾਈ ਸਾਡੇ ਖੂਹ ਦਾ ਹਾਲ, ਤੇ ਚੋਏ ਸਾਡੇ ਐਤਕੀਂ ਪੂਰੇ ਉੱਤੇ ਆਏ ਹੋਏ ਨੇਗੇ, ਇੱਧਰਲੇ ਪਾਸੇ ਹੋਰ ਜ਼ਿਆਦੇ ਉੱਤੇ ਨੇਗੇ। ਤੇ ਆਹ ਮੋਟਰਾਂ ਪਹਿਲਾਂ ਪਹਿਲਾਂ ਜਮਾਂ ਥੱਲੇ ਸੀਗੀ, ਜਦੋਂ ਆਪਾਂ ਲਦਾਖ ਗਏ, ਉਦੋਂ ਬਾਅਦ ਇਹਨਾਂ ਨੇ ਤਾਂਹ ਚੱਕ ਤੇ ਨੌਜਵਾਨਾਂ ਨੇ, ਜਦੋਂ ਹੜ੍ਹ ਜਿਹੇ ਆ ਗਏ ਸੀ, ਮਾਹੌਲ ਖਾਸਾ ਫਿਰ ਵਿਗੜਨ ਵਾਲਾ ਹੀ ਹੋ ਗਿਆ ਸੀਗਾ। ਤੇ 3 ਦੀ ਮੋਟਰ, 55 ਫੁੱਟ ਬੋਰ, ਦੋ ਜੋੜੇ ਹੋਏ ਆ ਬਈ ਇਹ। ਓਏ ਇੱਥੇ ਤਾਂ ਉਹੀ ਨਹੀਂ ਸਿੱਟੇ ਦਾਣੇ।
ਪਏ ਤਾਂ ਹੈਗੇ ਨੇ।
ਨਹੀਂ, ਇੱਥੇ ਥੋੜ੍ਹੇ ਜਿਹੇ ਸੀਗੇ।
ਜਿੰਨੇ ਕੁ ਦਾਣੇ ਬਚ ਗਏ, ਓਨੇ ਕੁ ਸੋਲਰ ਥੱਲੇ ਆਪਾਂ ਕਰ ਜਾਂਗੇ, ਕਾਲੇ ਖਿਲਾਰ ਜਾਂਗੇ।
ਚਿੜੀਆਂ ਨੂੰ ਪਾ ਦਾਂਗੇ।
ਚਿੜੀਆਂ ਤਾਂ ਆਪ ਹੀ ਚੁਗ ਲੈਣਗੀਆਂ, ਜੇ ਨਾ ਗੁੱਡਿਆ ਕੀੜੇ ਲੈ ਜਾਣਗੇ ਫਿਰ। ਜਾਨਾ ਹੁਣਾ gym ਓਏ?
gym ਕੱਲ੍ਹ ਤਾਂ gym ਬੰਦ ਪਈ ਸੀਗੀ, ਮੈਂ ਫੋਨ ਜਿਹਾ ਲਾਇਆ, ਚੱਕਿਆ ਨਹੀਂ।
ਉਹ ਨਾਗਰਾ ਖੋਲਦਾ ਹੁੰਦਾ, ਉਹ ਜੇ ਕਣਕ ਕੁਣਕ ਬੀਜਦਾ ਫਿਰਦਾ।
ਨਹੀਂ, ਗੋਬਿੰਦਾ ਲਾਉਂਦਾ ਹੁੰਦਾ, ਉਹ ਆਇਆ ਨਹੀਂ ਸੀ ਪਿੰਡ ਦਾ ਕੱਲ੍ਹ।
ਗੋਬਿੰਦਾ ਪਿਛਲੇ ਵਾਰ ਤਾਂ ਖੇਤ ਫਿਰਦਾ ਸੀ ਪਹਿਲਾਂ।
ਆਇਆ ਨਾ ਹੱਥ ਨੇ ਉਹ।
ਹਾਂ ਹਾਂ।
ਮੇਰਾ ਵੀ ਢਿੱਡ ਜਿਹਾ ਦੁਖਦਾ ਸੀ, ਫਿਰ ਮੈਂ ਪੁੱਠਾ ਮੁੜਿਆ। ਆ ਗਈ, ਗਾਂਹ ਨਾ ਗੱਲ ਕਰੀਂ।
ਗਾਂਹ ਨਹੀਂ ਦੱਸਦੇ, ਤੁਸੀਂ ਵੀ ਨਾ ਦੱਸਿਓ ਬਈ, ਕਾਲੇ ਦਾ ਢਿੱਡ ਦੁਖਦਾ ਸੀ ਕੱਲ੍ਹ।
ਇੱਕ ਮੈਂ ਡਾਕਟਰ ਨੂੰ ਫੋਨ ਕਰਿਆ ਸੀ, ਉਹਨੇ ਆਉਣਾ ਸੀਗਾ।
ਹਾਂ।
ਯਾਰ, ਬੜਾ ਲਾਲਚੀ ਨਹੀਂ ਕਰਿਆ ਕੱਲ੍ਹ।
ਚੱਲ ਕੋਈ ਨਾ। ਚੱਲ ਉਹ ਕਰ।
ਮੂੰਗੀ ਬੀਜ ਲਾਂ ਮੈਂ?
ਆ ਗੁੱਡ ਦੇ, ਮੂੰਗੀ ਤਾਂ ਬੀਜ ਦੇ।
ਆ ਸੀ, ਆ ਦੇਖ।
ਹੈਂ? ਉੱਥੋਂ ਤੇ ਆਈਏ ਤੈਨੂੰ ਫਲੀਆਂ। ਠੀਕ ਹੈ, ਬੰਦ ਕਰਦਾ ਫਿਰ ਮੈਂ ਕੈਮਰਾ ਹੁਣ।
ਕਰ ਦੇ, ਕਰ ਦੇ।
ਉਹ ਦੇਖ ਸੂਰਜ ਦੀਆਂ ਕਿਰਨਾਂ ਕਿੱਡੀਆਂ ਸੋਹਣੀਆਂ ਅੱਜ ਕੱਲ੍ਹ, ਹੁਣ ਤਾਂ ਘਟ ਗਈਆਂ।
ਬੱਦਲਵਾਈ ਹੋ ਰਹੀ ਆ।
ਹਾਂ, ਬੱਦਲਵਾਈ ਵਾਲਾ ਮਾਹੌਲ ਬਾਈ। ਅੱਜ ਟੈਂਪਰੇਚਰ ਥੋੜ੍ਹਾ ਜਿਹਾ ਮੈਨੂੰ ਲੱਗਦਾ 1-2 ਡਿਗਰੀ ਕਾਲਾ ਡਾਊਨ ਆ ਗਿਆ ਉਹ ਥੋੜ੍ਹੀ ਜਿਹੀ। ਅੱਜ ਠੰਡਕ ਵੱਧ ਲੱਗੀ ਤੜਕੇ ਉੱਠੇ ਜਦੋਂ।
ਠੰਡ ਵੱਧ ਸੀ।
ਹਾਂ, ਤੇ ਬਾਕੀ ਸੂਤ ਆ ਮਾਹੌਲ ਬਾਈ। punjab ਦੇ ਬਾਰਡਰ ਤੇ ਦਾਸਾਂ ਦਾ ਪਿੰਡ ਆ, ਮਾਨਸਾ ਬਠਿੰਡੇ ਦੇ ਨਾਲ ਲੱਗਦੇ ਆ ਅਸੀਂ ਬਿਲਕੁਲ, ਵੱਟਾਂ ਸਾਂਝੀਆਂ ਨੇ ਸਾਡੀਆਂ।
ਤੇ ਆਹ ਜੀ ਕਰਦਾ ਇਹ ਚ ਵੱਟ ਪਾਈਏ ਕੋਈ ਨਾ, ਜਦੋਂ ਪਾਣੀ ਲਾਉਣਾ ਆਇਆ ਕਰੇ ਤਾਂ ਫੁਹਾਰਾ ਛੱਡਿਆ ਕਰੀਏ।
ਫੁਹਾਰਾ ਛੱਡਿਆ ਕਰੀਏ।
ਰੱਬ ਨੂੰ ਕਹਿ
ਚੱਲ ਲਵਾਉਂਦੇ ਆ ਫੁਹਾਰਾ, ਕੋਈ ਨਾ।
ਰੱਬ ਨੂੰ ਕਹਿ ਦਿਆ ਕਰਾਂਗੇ, ਸੋਹਣੇ ਲੱਗਦੀਆਂ ਇਹ।
ਹਾਂ।
ਨਾਲੇ ਵੱਢਣ ਦਾ ਨਜ਼ਾਰਾ ਆ ਜਾਊਗਾ, ਐਂ ਜਾਇਆ ਕਰੂ ਮਸ਼ੀਨ, ਕਿਤੇ ਨਹੀਂ ਉੜਕਣੀ।
ਦਵੱਲੀ ਫਿਰ ਉਹ।
ਦਵੱਲੀ ਫਿਰ ਉਹ।
ਠੀਕ ਹੈ।
ਕਾਰ ਵਾਂਗੂ ਜਾਊਗੀ।
ਚੱਲ ਤੂੰ ਵੀ ਦਵੱਲ ਗੱਡੀ ਫਿਰ ਆਪਣੀ।
ਤੈਨੂੰ ਪਤਾ ਮੈਂ ਟੇਢੇ ਕਾਹਤੋਂ ਮਾਰਦਾ ਇਹਨੂੰ?
ਕਹਾ ਵਧੀਆ ਖੁੱਭ ਜਾਂਦਾ ਬੰਦਾ। ਤੂੰ ਯਾਰ ਤੇਜ਼ ਆ, ਤਾਂ ਹੀ ਤਾਂ ਤੈਨੂੰ ਮਲੇਸ਼ੀਆ ਭੇਜਿਆ ਸੀ।
ਸਕੀਮੀ।
ਸਕੀਮੀ ਆ, ਤੇਜ਼ ਨਹੀਂ ਹੈਗਾ?
ਨਾ।
ਠੀਕ ਹੈ।
ਨਾ ਨਾ ਗੱਲ ਕਰੀਂ। ਚੱਲ ਫਿਰ।
ਤੇਜ਼ ਤਾਂ ਗੱਗੂ ਦਾ ਟਰੈਕਟਰ ਚੱਲਦਾ ਫਿਰ। ਕੱਲ੍ਹ ਆਇਆ ਸ਼ੂਕਦਾ ਤੁਰਿਆ। ਘਰੋਂ ਪਤਾ ਲੱਗ ਗਿਆ ਸੀਗਾ ਮੈਨੂੰ ਵੀ ਗੱਗੂ ਨੇ ਟਰੈਕਟਰ ਤੋਰ ਲਿਆ।
ਮੈਂ ਉਹ ਕਿਹਾ ਸੀ ਮਨਪ੍ਰੀਤ ਨੂੰ, ਮੈਂ ਕਿਹਾ ਲੈ ਜਾ ਤੂੰ ਅੱਗੇ ਓਏ, ਇਹ ਮੈਂ ਕਿਹਾ ਨਹੀਂ।
ਉਹ ਟਰਾਲੀ ਪਾਉਣ ਵਗ ਗਿਆ ਉਧਰੋਂ ਅਮਰੀਕ ਕੇ ਪਿੰਡ ਚ।
ਸਾਰੀ ਅਸੀਂ ਕਰਤੀ, ਬੈਕ ਲਾਉਣ ਲੱਗੇ ਨੇ ਵੀ।
ਨਹੀਂ ਕਰਦਾ ਗਾ।
ਆਹ ਗਾਂ ਬਿਮਾਰ ਕਰਤੀ, ਸੂਈ ਹੋਈ ਸੀ ਇੱਕ।
ਚਲ ਕੋਈ ਨਾ।
ਪੱਖਾ ਲਾ ਲਿਆ।
ਪੱਖਾ ਲਾ ਕੇ ਪੈ ਗਿਆ ਭਾਈ ਨੌਜਵਾਨ ਸਾਡਾ ਗਾਂ ਦੇ ਕੋਲੇ। ਤੜਕੇ ਨੂੰ ਗਾਂ ਜ਼ੁਕਾਮ ਹੋ ਰਿਹਾ ਸੀ ਗਾਂ ਨੂੰ।
ਮੈਂ ਦੇਖ ਕੇ ਆਇਆ ਸੀਗਾ, ਊਂ ਤਾਂ ਮੈਂ ਦੇਖ ਕੇ ਆਇਆ ਸੀ, ਲਾਇਆ ਨਹੀਂ ਸੀ, ਬਾਅਦ ਚ ਪਤਾ ਨਹੀਂ ਕਿਵੇਂ ਰਾਤ ਨੂੰ ਲਾ ਤਾ ਉਹਨੇ।
ਲੈ ਕੇ ਕੰਬਲ ਉੱਤੇ ਪੱਖਾ ਛੱਡ ਕੇ ਪੈ ਗਿਆ ਹੋਊਗਾ। ਚੱਲੀਏ?
ਰਹਿ ਜਾਂਦੇ ਆ।
ਰਹਿ ਪੈਂਦੇ ਆ, ਚੱਲ।
ਐਂ ਹੋ ਕੇ ਬੈਠਣਾ ਪੈਂਦਾ ਹੈਗਾ। ਇੱਕ ਇਹਦੇ ਮੈਂ ਗੇਅਰ ਕੱਢ ਦਿੰਦਾ ਗਾ।
ਉਹ ਗੇਅਰ ਤੁਸੀਂ ਸਪਲੈਂਡਰ ਚਲਾਉਂਦੇ।
ਅੱਡ ਡਿੱਗਿਆ ਹੋਇਆ ਮੇਰਾ ਹੱਥ।
ਤਾਂ ਬੰਬੂ ਕੱਟ ਦੂਜਾ ਨਾ ਤੁਹਾਡਾ। ਓ ਬੱਲੇ।
ਹੱਥ ਡਿੱਗਿਆ ਹੋਇਆ ਉੱਤੇ।
ਲੋਟ ਆ ਫਿਰ।
ਤੇਰੇ ਹੱਥ ਦਾ ਵੀ ਜਿਵੇਂ ਤੇ ਹੱਥ ਡਿੱਗਿਆ ਹੋਇਆ।
ਉਹਦਾ ਹੈਂਡਲ ਕਾੜਾ ਹੀ ਹੈਗਾ ਯਾਰ। ਪਾਪਾ ਮੈਨੂੰ ਔਖਾ ਲੱਗਦਾ ਚਲਾਉਣਾ ਸਪਲੈਂਡਰ, ਪਾਪਾ ਆਖੂ।
ਕਾੜਾ ਨਹੀਂ, ਸਹੀ ਆ, ਫਿੱਟ ਇੱਕ ਇਹਦੀ ਸੀਟ ਪੋਲੀ ਆ।
ਪੋਲੀ?
ਉਹਦੀ ਸੀਟ ਥੋੜੀ ਜਿਹੀ ਕਰੜੀ ਆ, ਉਹਦੇ ਕਰਾਊਂਗਾ ਸੀਟ ਦਾ।
ਹਾਂ।
ਜਿੱਦੇ ਗਿਆ ਨਾ ਹੁਣ ਸਰਦੂਲਗੜ੍ਹ।
ਠੀਕ ਹੈ। ਰੋਟੀ ਛਕ ਜਾਂਦਾ? ਰੋਟੀ ਖਾਏ, ਚੱਲ ਖਾਣਾ, ਚੱਲ ਆ ਗਿਆ ਤੁਹਾਡੇ ਘਰੇ। ਚਾਹ ਪੀ ਲੈਂਦਾ ਨਾਲੇ। ਠੀਕ ਹੈ, ਬਣ ਗਈਆਂ ਮਾਤਾ ਜੀ ਰੋਟੀਆਂ? ਠੀਕ ਹੈ। ਆਹ ਤਵੀਆਂ ਪਾ ਕੇ ਭਾਈ ਟਰੈਕਟਰ ਤਿਆਰ ਕਰਕੇ ਖੜਾਇਆ ਖੜਾ ਤੇ ਵਾਹੁਣ ਜਾਣੀ ਜਿਹੜੇ ਚ ਉਹ ਪਾਈ ਸੀ ਖਾਦ ਰੂੜੀ ਕੱਲ੍ਹ। ਹੈਂ? ਲਓ ਮਾਤਾ, ਨਾਲੇ ਤੁਹਾਡੀ ਹਾਜ਼ਰੀ ਲਵਾ ਦਈਏ।
ਲਵਾ ਦੇ, ਸਾਡੇ ਤੇ ਤੱਤਾ ਪਈ ਜਾਂਦਾ ਇੱਧਰ।
ਭੁੱਲ ਗਿਆ ਸੀ, ਮਾਈਕ ਕਾਲੇ ਕੋਲੇ ਸੀਗਾ, ਹੁਣ ਫੜਾ ਕੇ ਆ ਜਾਂਦਾ ਹੋਇਆ।
ਇੱਥੇ, ਹਾਂ ਹਾਂ।
ਹਾਂ।
ਹੁਣ ਲਵਾਵਾਂ ਹਾਜ਼ਰੀ?
ਦੇਖ ਲਓ।
ਸਤਿ ਸ੍ਰੀ ਅਕਾਲ ਬੇਟਾ, ਪੁੱਤਾਂ ਧੀਆਂ ਨੂੰ, ਭੈਣ ਭਾਈਆਂ ਨੂੰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਫੇਸਬੁੱਕ ਤੇ ਦੇਖ ਲਿਓ, ਫੋਲੋ ਵੀ ਜ਼ਰੂਰ ਕਰੋ। ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਜ਼ਰੂਰ ਦੇਖਣਾ, ਮਾਤਾ ਇਹ ਤਾਂ ਜ਼ਰੂਰ ਕਹੂਗੀ। ਤੇ ਇੰਨੇ ਚ ਤੁਸੀਂ ਸਾਰੇ ਧੁਰ ਤੋਂ ਲੈ ਕੇ ਧੁਰ ਤੱਕ ਮਾਤਾ ਦੇ ਆਖੇ ਤੋਂ ਦੇਖੋਗੇ। ਤੇ ਬਾਏ ਬੇਟਾ ਤੁਹਾਨੂੰ ਸਾਰਿਆਂ ਨੂੰ ਧੰਨਵਾਦ।
ਉਹ ਕੀ ਆ ਸਬਜ਼ੀ ਪਾਣੀ ਖਾਣ ਨੂੰ?
ਅੱਜ ਆਲੂ ਬਣਾਏ ਨੇ ਗੇ। ਹੁਣ ਪਾਪਾ ਕਹਿੰਦਾ ਕਿ ਆਲੂ ਦਾਲ ਬਣਾ ਲਾ, ਤੇ ਮੈਂ ਕਿਹਾ ਚੱਲ ਬਣਾ ਲੈਂਦੇ ਆਂਗੇ।
ਵੈਰੀ ਗੁੱਡ।
ਤੇ ਇੱਧਰ ਸਾਗ ਲਿਆਂਦਾ, ਫਿਰ ਦੇਖ ਲਿਆ ਸੀ ਤਾਂ।
ਸਾਗ ਤਾਂ ਹਾਂ, ਸਾਗ ਦੇਖ ਕੇ ਬੋਹਣੀ ਕਰਕੇ ਗਏ ਸੀ ਇੱਥੋਂ, ਹਾਂ।
ਆ ਜਾਓ ਫਿਰ, ਖਾ ਲਓ।
ਸਾਗ ਖਾਵਾਂਗੇ ਅੱਜ, ਕੱਲ੍ਹ ਨੂੰ ਤਾਂ ਭਾਈ ਚਾਅ ਚੜ੍ਹਿਆ ਪਿਆ ਨੌਜਵਾਨਾਂ ਨੂੰ।
ਪਹਿਲਾ ਦਿਨ ਅੱਜ ਸਾਗ ਦਾ।
ਸਾਗ ਦੀ ਬੋਹਣੀ, ਹਾਂ। ਗੱਗੂ ਆ ਜਾ ਓਏ, ਬਾਬੇ ਆਏ ਆ, ਤੇਰਾ ਹੱਥ ਦਿਖਾ ਕੇ ਲਿਆਵਾਂ, ਆ ਜਾ। ਇੱਕ ਬਾਬੇ ਨੇ ਤਾਂ ਪਹਿਲੇ ਹੀ ਮੂੰਹ ਢੱਕ ਲਿਆ ਬਈ। ਉਹ ਕਿੱਥੋਂ ਆਏ ਨੌਜਵਾਨੋ? ਰੋਹੜੀ ਤੋਂ। ਐਡੀ ਦੂਰੋਂ?
ਬੱਸ ਤੇ।
ਬੱਸ ਤੇ ਆਏ ਹੈਂ?
ਸਾਰੀ ਵੀਡੀਓ ਬਣਾ ਰਹੇ।
ਵੀਡੀਓ ਬਣਾ ਲਾਂ ਕਿ ਨਾ ਬਣਾਵਾਂ ਤੁਹਾਡੀ? ਹੱਥ ਹੁੱਥ ਦੇਖ ਲੈਂਦੇ ਹੋ? ਹੈਂ? ਆਹ ਬਾਬਾ ਤਾਂ ਦੇਖ ਲੈਂਦਾ, ਉਹ ਹੈ ਤੇਜ਼ ਆ ਬਾਬਾ।
ਹੋਰ ਸੁਣਾ।
ਹੋਰ ਸੁਣਾਵਾਂਗੇ ਤੁਹਾਨੂੰ, ਵਾਹਿਗੁਰੂ ਜੀ।
ਵੀ ਆ ਕਿੱਥੇ ਆ?
ਹੈਂ?
ਭੋਗ ਕਿੱਥੇ ਆ?
ਭੋਗ ਨਹੀਂ ਹੈਗੇ।
ਹੋਰ ਕੀ ਆ?
ਵਾਹਿਗੁਰੂ ਕਹੋ ਪਹਿਲਾਂ।
ਅੱਛਾ।
ਵਾਹਿਗੁਰੂ। ਡੋਲੇ ਡੂਲੇ ਬੜੇ ਬਣਾਈ ਫਿਰਦਾ ਯਾਰ ਬਾਬਾ। ਹੈਂ? ਖੜ ਜਾ, ਡੋਲੇ ਦੇਖ ਲਈਏ। ਤੂੰ ਦਿਖਾ ਬਾਬਾ ਯਾਰ, ਤੇਰੇ ਡੋਲੇ ਵੱਡੇ ਲੱਗਦੇ ਆ। ਹੈਂ, ਦਿਖਾਈਂ, ਐਂ ਕਰਕੇ ਮੋੜ ਕੇ। ਖੜ ਜਾ ਯਾਰ, ਇੱਧਰ ਇੰਟਰਵਿਊ ਚੱਲੀ ਜਾਂਦਾ ਸਾਡਾ। ਕਿਵੇਂ ਆ ਗੱਗੂ?
ਠੀਕ ਆ।
ਹਾਂ, ਕੀ ਨਾਂ ਤੇਰਾ ਬਾਬਾ?
ਫਤਿਹਵੀਰ।
ਫਤਿਹਵੀਰ। ਤੇਰਾ?
ਹਰਮਨ।
ਹਰਮਨ। ਤੁਸੀਂ ਕੱਲ੍ਹ ਵੀ ਆਏ ਸੀ, ਪਰਸੋਂ ਆਏ ਸੀ। ਮੰਮੀ, ਪਰਸੋਂ ਆਏ ਸੀ ਨਾ ਇਹ? ਪਰਸੋਂ ਆਏ ਸੀ ਤੁਸੀਂ।
ਅਸੀਂ ਨਹੀਂ।
ਹੈਂ? ਸਕੂਲ ਸਕਾਲ ਨਹੀਂ ਜਾਂਦੇ? ਹੈਂ? ਆ ਕੀ ਆ ਬਾਬਾ?
ਹੈਂ?
ਇਹ ਕੀ ਆ?
ਮਣਕਣਾ।
ਮਣਕਣਾ। ਕੀ ਕਹਿੰਦੇ ਹੁੰਦੇ ਆ ਇਹਨੂੰ ਯੋਗੀ?
ਆਹੋ।
ਕੀ?
ਬਚਨ।
ਹੈਂ?
ਬਚਨ।
ਬਚਨ ਦੇ ਫਿਰ ਬਾਬਾ।
ਡੰਡ ਲੈ।
ਹੈਂ?
ਡੰਡ।
ਦਾਣੇ ਪਾਉਂਗਾ, ਚਾਹ ਵੀ ਪਿਆਉਂਗਾ।
ਬਾਲਟੀ।
ਚਾਹ ਬਣੀ ਜਾਂਦੀ ਹੈ, ਚਾਹ ਵੀ ਪਿਆ ਕੇ ਤੋਰੂੰਗਾ।
ਬਾਲਟੀ।
ਹੈਂ?
ਬਾਲਟੀ।
ਬਾਲਟੀ? ਬਾਲਟੀ ਦਾਣੇ ਦੀ।
ਹੈਲੋ।
ਧੱਕਾ ਨਹੀਂ ਬਾਬਾ ਯਾਰ।
ਰਾਓ।
ਹੈਂ?
ਚੱਲ ਬਾਲਟੀ ਕਿਆ
ਕੀ?
ਆਓ ਨਿਕਾਲ।
ਉਹ ਨਿੱਕਾ ਜਿਹਾ। ਮੈਂ ਕਿਹਾ ਬਚਨ ਦੇਗਾ ਬਾਬਾ, ਕਹਿੰਦਾ ਬਾਲਟੀ ਦਾਣੇ ਦੀ ਪਾਏਗਾ। ਮੈਂ ਕਿਹਾ ਧੱਕਾ ਨਹੀਂ, ਚੱਲ। ਕਹਿੰਦਾ ਉਹ ਨਿੱਕਾ ਜਿਹਾ ਪਾ ਦੀ, ਉਹ ਵੱਟ ਗਿਆ ਪਿਆ ਜਿਹੜਾ।
ਉਹੀ ਆ ਜਿਹੜਾ ਮੈਨੂੰ ਬਚਨ ਦਿੰਦਾ ਸੀ ਤੂੰ।
ਉਹੀ ਆ।
ਤੇ ਉਹ ਕਿੱਧਰ ਭੱਗ ਗਏ ਫਿਰ ਬਚਨ ਤੇਰੇ ਕੋਲੋਂ?
ਆਵੇ।
ਕੀ ਆ ਇਹ?
ਬਚਨ।
ਦੇਖਾਂ ਕੀ ਹੈ, ਕੀ ਇਹ?
ਮਣਕਣਾ।
ਇਹ ਦੇ ਕੇ ਜਾਏਗਾ? ਇਹ ਕਿੱਥੇ ਰੱਖਣਾ ਫਿਰ?
ਸੁੱਚੀ ਟਾਕੀ ਲੈ ਕੇ।
ਹੈ?
ਰੱਖ ਲਈ।
ਸੁੱਚੀ ਟਾਕੀ ਲਾ ਕੇ? ਬੰਦ ਕਰਿਆ ਹੋਇਆ।
ਬੰਦ ਆ ਸਿਲੰਡਰ ਪਾਪਾ।
ਕਿਹੜਾ ਬਾਬਾ ਵੱਡਾ ਖਾਊਗਾ?
ਮੈਂ ਵੱਡਾ।
ਤੇਰਾ ਭਾਈ ਆ ਇਹ?
ਡੋਲੇ ਇਹਦੇ ਵੱਡੇ ਆ ਯਾਰ, ਵੱਡਾ ਤੂੰ ਆ। ਦੇਖ ਯਾਰ।
ਛੋਟਾ ਬਾਬਾ ਹੈ।
ਹੈਂ?
ਆ ਛੋਟਾ ਬਾਬਾ ਹੈ।
ਡੰਡ ਕਿਹੜਾ ਲਾਉਂਦਾ ਤੁਹਾਡੇ ਚੋਂ ਬਾਬਾ?
ਡੰਡ?
ਹਾਂ।
ਕਿਵੇਂ ਡੰਡ?
ਡੰਡ ਕਿਵੇਂ ਲਾਉਂਦੇ ਹੁੰਦੇ ਆ ਭਲਵਾਨ?
ਬੈਠ ਕੇ ਖੜਾ ਹੋਣਾ। ਤੂੰ ਰੋਜ਼ ਹੀ ਆ ਜਾਣਾ ਕਰ।
ਨਹੀਂ ਬਾਬਾ, ਡੰਡ ਲਾਈਂ ਦੋ ਕੁ।
ਲੈ ਕੇ ਗਿਆ ਸੀ।
ਡੰਡ ਲਾ ਦੋ, ਜਾਣਦਾ ਹੈ ਬਾਬਾ। ਚਾਹ ਪੀਵਾਂਗੇ ਫਿਰ ਇਕੱਠੇ ਬਹਿ ਕੇ ਆਪਾਂ, ਫੋਟੋ ਵੀ ਕਰਾਵਾਂਗੇ।
ਅੱਛਾ।
ਹਾਂ।
ਆਈ।
ਹੈਂ?
ਡੰਡ।
ਡੰਡ ਹਾਂ ਲਾ ਦੇ। ਗੋਡਿਆਂ ਤੇ ਹੱਥ ਨਹੀਂ ਰੱਖਣੇ। ਊਂ ਊਂ ਖੜਾ ਹੋਣਾ ਹੁੰਦਾ।
ਕਿਉਂ ਠਿੱਠ ਕਰੀ?
ਚੱਲ ਬਾਬਾ, ਤੇਰੀ ਵਾਰੀ ਆ ਗਈ। ਲਾ ਦੇ, ਉਹ ਲਾ ਦੇ ਦੋ ਯਾਰ। ਉਹ ਬੱਲੇ, ਆ ਮੈਂ ਕਿਹਾ ਸੀ ਨਾ ਬਾਬਾ ਤਕੜਾ ਗਾ, ਫਰਕ ਆ ਯਾਰ ਪੂਰਾ। ਹੈਂ? ਰੋੜੀ ਤੋਂ ਆਇਆ ਬਾਬੇ ਕਹਿੰਦੇ।
ਰੋੜੀ ਤੋਂ ਆਏ ਨੇ। ਦੋਨੇ ਆਏ ਹੋ ਕਿ ਤੁਹਾਡਾ ਮਾਂ ਪਿਓ ਵੀ ਆਇਆ?
ਅਸੀਂ ਦੋਨੇ।
ਹਾਂ, ਕੀ ਇਹ ਬਟੂਏ? ਬਟੂਏ 'ਚ ਕੀ ਆ?
ਓਏ ਪੜ੍ਹ ਲਓ ਤੁਸੀਂ, ਇਸੇ ਕੰਮ ਤੇ ਲੱਗ ਜਾਂਦੇ ਹੋ, ਮਾਂ ਪਿਓ ਤੁਹਾਡਾ ਹੀ ਲਾ ਦਿੰਦਾ।
ਸਕੂਲ ਸਕਾਲ ਲੱਗ ਜਾਓ ਯਾਰ, ਤੁਸੀਂ ਕਹਿ ਦਿਓ ਅਸੀਂ ਤਾਂ ਪੜ੍ਹਨਾ ਗਾ। ਹੈਂ?
ਪੜ੍ਹਨ ਜਾਂਦੇ ਨੀ ਤੁਸੀਂ?
ਕਿੱਥੋਂ ਪੜ੍ਹਾਉਂਦੇ ਨੇਗੇ ਉਹ, ਆਪਦੇ ਵਾਲਾ ਕਿੱਤਾ ਸਿਖਾ ਦਿੰਦੇ ਹੈਗੇ।
ਆਧਾਰ ਕਾਰਡ ਲਿਆਓ।
ਕਿਵੇਂ?
ਆਧਾਰ ਕਾਰਡ ਲਿਆਓ ਕਹਿੰਦੇ।
ਕਾਰਡ ਲਿਆਓ ਸਕੂਲ ਵਾਲੇ।
ਹੈ ਨੀ ਤੁਹਾਡੇ ਕੋਲ ਆਧਾਰ ਕਾਰਡ? ਲੈ।
ਸਾਰਾ ਕੁਝ ਬਣਾਉਂਦੀ ਹੈ ਸਰਕਾਰ ਮੁਫਤ।
ਸਭ ਕੁਛ ਹੈ, ਬਸ ਇਹਨਾਂ ਕੋਲੇ ਬਹਾਨਾ ਹੁੰਦਾ ਗਾ।
ਸਾਰਾ ਵਰਦੀਆਂ ਦਾ ਖਰਚਾ ਸਾਰਾ
ਹੈਂ?
ਹੈ ਕੀ ਇਹ?
ਉਹ ਹੁੰਦਾ ਮੇਰਾ ਉਧਰ ਜਿਹਾ ਇਹ ਮਣਕਣਾ ਜਿਹਾ।
ਕਾਹਦਾ ਮਣਕਣਾ ਇਹ ਭਲਾ?
ਮੈਨੂੰ ਨਹੀਂ ਪਤਾ, ਮੈਂ ਤਾਂ।
ਲੈ ਬਾਬਾ, ਹੁਣ ਹੱਥ ਦਾਣੇ ਵੀ ਪਾਤੇ, ਹੱਥ ਤਾਂ ਦੇਖਦੇ।
ਅੱਛਾ, ਮੈਨੂੰ ਨਹੀਂ ਦੇਖਣੇ ਆਉਂਦਾ।
ਹੋਰ ਆ ਦੇਖਦਾ।
ਹਾਂ।
ਦੱਸ ਪੁੱਤ ਬਾਬਾ, ਦੱਸ ਦੇ।
ਦੱਸ ਦੇ।
ਦੱਸ ਪੁੱਤ ਬਾਬਾ, ਕਿਹੜਾ ਪੁੱਤ ਕਿਹੜਾ ਬਾਬਾ।
ਦੇਖੀ ਯਾਰ ਬਾਬਾ, ਹੱਥ ਦੇਖੀ ਯਾਰ।
ਦੇਖ ਲਾ ਹੱਥ।
ਬਠਿੰਡਾ ਜੀ, ਬਠਿੰਡਾ ਸਿੱਧਾ ਸਰਦੂਲਗੜ੍ਹ ਤੋਂ ਬਠਿੰਡਾ, ਬਠਿੰਡੇ ਨੇ ਝੂਟਾ ਲਿਆਈ ਆਪਾਂ ਬੱਸ ਚੜ੍ਹ ਕੇ ਬਾਬਾ। ਕਿਰਾਇਆ ਮੈਂ ਭਰ ਦੂੰਗਾ। ਚਲਿਏ।
ਤੇ ਮੰਮੀ ਤੇ ਲੜਦੀ।
ਹੈਂ, ਕਿਰਾਇਆ ਹੈਗਾ ਕਹਿੰਦਾ।
4 ਰੁਪਈਏ ਨੇ।
ਚਾਹ ਪੀਓਗੇ ਚਾਹ?
ਬਸ।
ਹੈਂ, ਆ ਬਾਬਾ ਤਾਂ ਪੀਊਗਾ ਯਾਰ। ਫਿਰ ਤੂੰ ਕੋਲੇ ਬੈਠਾ ਝਾਕੇਗਾ।
ਇਹ ਤਾਂ ਪੀਂਦਾ ਨਹੀਂ ਹੋਣਾ।
ਪੀਊਗਾ, ਪੀਏਗਾ ਨਾ ਚਾਹ? ਦੇਖ ਢੋਲਕੀ ਵਾਂਗੂ ਸਿਰ ਘੁੰਮਦਾ ਹੈ। ਤੂੰ ਵੀ ਪੀਏਗਾ? ਪਾ ਦੇ ਮੰਮੀ ਦੋ ਬਾਟੀਆਂ ਚਾਹ, ਪੂਰਾ ਪੂਰਾ ਪੀ ਲੈਣਗੇ।
ਦੇਖ ਲੈ ਬਾਬੇ ਨਿੱਕੀ ਨਿੱਕੀ।
ਹੈਂ ਜਾ ਬਾਬਾ, ਤੱਤੀ ਆ ਚਾਹ, ਮੂੰਹ ਨਾ ਮਚਾ ਲਿਓ। ਠੰਡੀ ਇਹ ਹੁਣੀ ਬਣੀ ਆ ਹਲੇ। ਪੀ ਲਓ ਆਰਾਮ ਨਾਲ ਪੀ ਲਓ, ਕੋਈ ਨਾ, ਠੰਡੀ ਹੋ ਗਈ ਤਾਂ। ਜਾਨਾ ਮੈਂ, ਹਾਂ ਨਹੀਂ, ਮੈਂ ਆ ਕੇ ਕਰ ਦੂੰਗਾ, ਆ ਕੇ ਕਰ ਦੂੰ ਜਿਆਦਾ ਮੈਂ। ਮੱਝਾਂ ਨੇ ਪਾਣੀ ਪੀ ਲਿਆ ਸੀ ਸਾਰੀਆਂ ਨੇ। ਰੋਟੀ ਤਾਂ ਨਹੀਂ ਛਕਣੀ ਸੀ? ਬਸ ਠੀਕ ਹੈ। ਚਾਹ ਪੀ ਲਓ ਗਾਇਜ਼। 10:30 ਵਜੇ ਨੌਜਵਾਨ ਦੀ ਚਾਹ ਲੈ ਕੇ ਪਹੁੰਚਿਆ ਬਈ, ਤੇ ਆਉਂਦੇ ਨੂੰ ਲਗਭਗ 3 ਕਿੱਲੇ ਲਵੇ ਲਾਤੇ। ਇੱਕ ਵਾਰੀ ਵਾਹੁਣਾ ਸੀ, ਇਹ ਤਵੀਆਂ ਮਾਰਨੀਆਂ ਕੇਰਾਂ ਬਿਜਾਵਾਂਗੇ ਤਾਂ ਸੁਪਰ ਸੀਡਰ ਨਾਲ। ਇਹਦੇ 'ਚ ਕਰਚੇ ਵਾਹੇ ਹੋਏ ਸੀ। ਚਾਹ ਪੀ ਲਾ। ਹੈਂ? ਨਾ ਮੈਂ ਬਾਅਦ ਨਾ, ਬਾਅਦ ਨਾ, ਇੱਥੇ ਹੀ ਆ ਮੈਂ। ਠੀਕ ਹੈ।
ਚਾਹ ਬਚੀ ਪਈ ਆ ਮਾਈ। ਅੱਜ ਭਾਈ ਲਾਤੀ ਡਿਊਟੀ ਸਾਗ ਤੇ ਮਾਈਆਂ ਦੀ।
ਤੇਰਾ ਪਿਓ ਵੀ ਇੱਥੇ ਸੀ ਜੇ ਤੂੰ ਪਹਿਲਾਂ ਆਉਂਦਾ।
ਪਾਪਾ ਕੀ ਕਰਦਾ ਸੀਗਾ?
ਤੇਰਾ ਪਾਪਾ ਕੱਖ ਕੱਢਦਾ ਸੀ ਭਾਈ, ਕੱਖਾਂ ਵਾਲਾ ਸਾਗ ਲਿਆ ਤਾ। ਸਾਗ 'ਚ ਵੀ ਕੱਖ ਆ, ਨਾਲੇ ਮੇਥਿਆਂ 'ਚ।
ਠੀਕ ਹੈ।
ਮੈਂ ਲਾਵਾਂਗਾ ਤਾਂ ਡਿਊਟੀ ਸਾਰਾ ਟੱਬਰ ਵਾਂਢਿਆਂ ਦਾ।
ਚਾਹ ਪਈ ਅੰਮੀ ਆ ਬੋਤਲ 'ਚ ਬਚੀ ਹੋਈ। 4 ਵੱਜ ਕੇ 18 ਮਿੰਟਾਂ ਦਾ ਟਾਈਮ ਹੋਇਆ ਬਈ, ਤੇ ਦੇਖ ਕੇ ਐਂ ਲੱਗਦਾ ਗਾ ਭਾਈ ਖਾਸਾ ਦਿਨ ਛਿਪ ਗਿਆ ਹੁੰਦਾ ਜਿਵੇਂ। ਤੇ ਆਹ ਕਣੀਆਂ ਵਾਲਾ ਮਾਹੌਲ ਹੋਇਆ ਪਿਆ, ਇੰਨੀਆਂ ਕਣੀਆਂ ਡਿੱਗੀ ਜਾਂਦੀਆਂ ਨੇ। ਕਣੀ ਕਣਾਮਣ ਤੇ ਬੱਦਲ ਦੁਪਹਿਰ ਬਾਅਦ ਦਾ ਬਣਿਆ ਹੋਇਆ ਬਈ, ਐ ਇਹ ਖਾਸਾ ਗੱਜੀ ਜਾਂਦਾ ਗਾ। ਗਰੜ ਗਰੜ ਹੁੰਦੀ ਪਈ ਆ ਤੇ ਐਂ ਲੱਗਦਾ ਪੂਰਾ ਤਕੜਾ ਮੀਂਹ ਲਊਗਾ ਜਿਵੇਂ। ਸੁਣਦੀ ਆ ਕੁੜੇ, ਗੁਰੜ ਗੁੜ ਹੁੰਦੀ। ਤੇ ਪਾਣੀ ਧਾਣੀ ਪਿਆਉਣਾ ਬਾਕੀ। ਅੱਜ ਦੇ ਦਿਨ ਦੀ ਭਾਈ ਡਿਊਟੀ ਸਾਰੀ ਆਪਦੀ ਲੱਗ ਗਈ ਆ ਬਣਦੀ ਡਿਊਟੀ। ਨੀਰਾ ਚਾਰਾ ਪਾ ਕੇ ਕੁਛ ਨੂੰ ਪਹਿਲਾਂ ਪਿਆ ਤਾ ਸੀਗਾ, ਇੱਕ ਦੋ ਰਹਿ ਗਈਆਂ। ਤੂੰ ਕੁੜੇ ਬਾਲਟੀ ਕਾਹਤੋਂ ਸਿੱਟੀ ਆ ਉਹ ਚੱਕ ਕੇ, ਹੈਂ? ਕੀ ਸੌਰੀ? ਧਿਆਨ ਰੱਖੀਂ ਅੱਗੇ ਤੋਂ। ਹੋਰ ਪੀਣਾ? अभी पिलाए देते हैं। ਇੰਨੀਆਂ ਕਣੀਆਂ ਹੀ ਆਉਣੀਆਂ, ਬਾਹਲਾ ਕਿਹੜਾ ਹੋਊ ਅੰਮੀ। ਹਿਓ ਹਿਓ। ਲਓ ਜੀ। ਚੱਲ ਜੇ ਤੂੰ ਸੌਰੀ ਗਿਆ ਤੀ, ਚੱਲ ਤੈਨੂੰ ਹੋਰ ਪਿਆ ਦਿੰਨੇ ਆ ਪਾਣੀ। ਕੁਛ ਨਹੀਂ, ਉਧਰ ਖਾਣ ਨੂੰ ਚੱਕੀ ਜਾਂਦੀ ਆ ਕੰਨ। ਪੱਤਿਆਂ ਤੇ ਕਿਣਮਿਣ ਪੈਂਦੀ, ਕਣੀਆਂ ਦੀ ਸਣਕਣ ਲਾ ਕੇ। ਵਧੂਆ ਮੈਨੂੰ ਲੱਗਦਾ ਕੰਮ ਤਾਂ।
ਹਾਂ, ਕੀ ਪਾਇਆ ਬਾਪਾ ਇਹਨਾਂ ਨੂੰ? ਆ ਝਾਕੀ ਜਾਂਦੇ ਆ ਲੌਂਕ ਲੌਂਕ। ਰੋਟੀਆਂ ਨੇ ਫਿਰ ਆਹ ਲੌਂਕੀ ਜਾਂਦੇ ਇੱਧਰ, ਸੰਗਲ ਤੋੜਨ ਵਾਲੇ ਕਰ ਰੱਖੇ ਆ।
ਆਹ ਨਹੀਂ ਹੁੰਦੀਆਂ ਕਿ ਆਹ ਪਈਆਂ ਰੋਟੀਆਂ, ਰੋਟੀਆਂ ਸਾਰੀਆਂ ਚੱਲ ਪੈਂਦੀਆਂ ਫਿਰ ਆ ਪਾਈ ਡੋਲਣਗੀਆਂ, ਗਾਂ ਦਾ ਡੋਲ ਤਾਂ ਅੰਦਰ ਬੱਠਲ।
ਪੀ ਲੈਣੀ ਐ ਕੋਈ ਨਾ, ਗਾਂ ਨੂੰ ਦੋ ਬੱਠਲ ਧਰੇ ਹੋਏ ਸੀ ਪਾਣੀ ਦੇ। ਪੀ ਲਓ ਪੀ ਲਓ, ਹੁਣ ਕੁਛ ਨਹੀਂ ਮਿਲਦਾ ਵਾ। ਨੀਰਾ ਚਾਰਾ ਖਾਦਾ ਹੋਇਆ, ਆਰਾਮ ਨਾਲ ਬੈਠੋ ਹੁਣ। ਢੱਕ ਦਿੰਨਾ।
ਆਹ ਤਾਂ ਨਿੱਕੇ ਨਿੱਕੇ ਜਿਹੇ ਕਾਸੇ ਜਿਹੇ ਹਨਾ।
ਵੱਧ ਗਈ ਭਾਈ ਕਿਣ ਮਿਣ ਖਾਸਾ ਕੰਮ ਤੇ ਧਰਤੀ ਭਿਉਂ ਹੋ ਗਿਆ।
ਲੈ, ਭੱਜ ਕੇ ਵਗ ਜਾ।
ਮੱਝ ਵਾਲਾ ਨੀਰਾ ਢੱਕਦੇ ਆ।
ਹੋਰ ਖਰਾਬ ਹੋ ਜਾਓ, ਪੰਨੀ ਵੀ ਕਿੱਦਾਂ ਪੰਜ ਉੱਥੇ ਰੱਖ ਕੇ ਇੱਥੇ ਰੱਖੀ।
ਉਹਦਾ ਤੂੜੀ ਆ, ਉਹਨੂੰ ਕੀ ਹੁੰਦਾ। ਹਾਂ ਕੁੜੇ, ਮੱਝ ਅੰਦਰ ਕਰ ਦਿਆਂ ਕਿ? ਮੀਂਹ ਦਾ ਕੰਮ ਬਾਈ ਖਾਸਾ ਵੱਧ ਗਿਆ, 45 ਚੱਲਣ ਤੱਕ ਗੱਲਬਾਤ ਪਹੁੰਚ ਗਈ ਤੇ ਐਂ ਵਗੀ ਜਾਂਦੇ ਆ। ਤੇ ਪਹਿਲਾਂ ਤਾਂ ਐਂ ਲੱਗਦਾ ਸੀਗਾ ਧਰਤੀ ਭਿਉਂ ਜਾਂ ਕੰਮ ਹੋ ਕੇ ਹਟ ਜੂਗਾ, ਤੇ ਪਰ ਇਹ ਦੇਖੋ ਬਈ, ਇਹ ਕੱਤਕ ਮਹੀਨੇ ਦਾ ਮੀਂਹ ਸਾਡੇ ਵਾਲੇ ਪਾਸੇ। ਤੇ ਬਾਕੀ ਤੁਸੀਂ ਦੱਸਿਓ ਕਮੈਂਟ ਕਰਕੇ ਬਈ ਕਿੰਨਾ ਕੁ ਮੀਂਹ ਪਿਆ ਤੁਹਾਡੇ ਵਾਲੇ ਪਾਸੇ ਜਾਂ ਕਿਣਮਿਣ ਹੋ ਕੇ ਸਰ ਗਈ ਇੱਧਰ। ਓਏ ਕੋਈ ਨਾ ਕੋਈ ਨਾ, ਭਿੱਜਦਾ ਮੈਂ ਤਾਂ ਨਹਾਉਣਾ ਹੀ ਆ ਹਲੇ।
ਖਾ ਕੇ ਖੋਲ ਕੇ ਭਿੱਜੀ ਜਾਣਾ ਮੈਂ ਤਾਂ। ਆਹ ਖੁੰਝੇ 'ਚ ਬੰਨ੍ਹ ਦੇ, ਖੁੰਝੇ 'ਚ ਇੱਧਰ ਝੋਟੀਆਂ ਨੂੰ ਬੰਨਣੇ ਪੈ ਜਾਣ।
ਇੱਧਰ ਆ ਜਾ, ਇੱਧਰ ਆ ਜਾ, ਭੋਲੂਆ ਜਿਹਾ ਖੜਾ ਰਹਿ। ਨਹਾ ਲਾ ਮਾਈ, ਨਹਾ ਲਾ। ਥੋੜਾ ਪਿਆ ਇੱਧਰ ਕਾਲੇ ਨਾਲ ਲੱਗਿਆ।
ਹਾਂ, ਐਦੂੰ ਗਾਂਹ ਨਹੀਂ ਜਾਂਦੀ। 15 ਕੁ ਮਿੰਟਾਂ 'ਚ ਹੀ ਵਾਹਵਾ ਬਈ ਕੰਮ ਚੱਕ ਲਿਆ ਰੱਬ ਨੇ। ਤੇ ਐਸ ਲੋਟ 45 ਚੱਲੀ ਜਾਂਦੇ ਆ। ਆਹ ਹਵਾ ਵੀ ਆ, ਝੱਖੜ ਜਿਹੇ ਵਾਲਾ ਕੰਮ ਆ। ਉਹ ਦੂਰ ਤੱਕ ਬਾਛੜ ਆਈ ਇੱਧਰ। ਤੇ ਇੱਕ ਸਪੀਡ ਜਿਹੀ ਫੜ ਲਈ ਭਾਈ ਰੱਬ ਨੇ ਤਾਂ। ਤੇ ਮੱਝਾਂ ਅੰਦਰ ਕਰਤੀਆਂ ਬਈ, ਤੇ ਰੰਮਾ ਰਮਾਈ ਵਾਲਾ ਕੰਮ ਇਹਨਾਂ ਦਾ ਜਾਰੀ ਆ। ਦੋ ਬਾਹਰ ਖੜੀਆਂ ਝੋਟੀਆਂ ਉਧਰਲੇ ਪਾਸੇ, ਤਾਂ ਇਹਨਾਂ ਭਾਈ ਉਹਨਾਂ ਦੀ ਉਡੀਕ 'ਚ ਖੜੀਆਂ ਦੂਜੀਆਂ ਦੀ 'ਚ। ਬਸ। ਘਟ ਗਿਆ ਬਈ ਮਾੜਾ ਜਿਹਾ। ਤੇ ਬਾਕੀ ਤੁਸੀਂ ਦੱਸਿਓ ਬਈ ਕਮੈਂਟ ਕਰਕੇ ਕਿਹੜੀ ਥਾਂ ਤੋਂ ਵੀਡੀਓ ਦੇਖ ਰਹੇ ਹੋ ਤੇ ਤੁਹਾਡੇ ਵਾਲੇ ਪਾਸੇ ਕਣੀਆਂ ਤੋਂ ਬਚਤ ਆ ਕਿ ਨਾ, ਤੇ ਕਣਕਾਂ ਕਰੰਟ ਹੋਣ ਵਾਲੀ ਗੱਲਬਾਤ ਹੋ ਗਈ ਇਹ। ਖੈਰ, ਨਹਾਉਣੇ ਧੋਣੇ ਆ, ਹੁਣ ਟੇਕਦੇ ਆ। ਇਸੇ ਦੇ ਨਾਲ ਅੱਜ ਦਾ ਆਪਣਾ ਬਲੌਗ ਇੱਥੇ ਹੀ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਗੱਲਬਾਤ ਅੱਜ ਦੀ ਠੀਕ ਲੱਗੀ ਹੋਊ, ਤਾਂ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਹਾਈਪ ਕਰ ਦਿਓ ਤੇ channel ਨੂੰ subscribe ਕਰ ਲਿਓ। ਮਿਲਦੇ ਹਾਂ ਕੱਲ੍ਹ ਨੂੰ ਸਵੇਰੇ 7 ਵਜੇ ਇੱਕ ਨਵੇਂ ਨਕੋਰ ਬਲੌਗ ਦੇ ਨਾਲ। ਧੰਨਵਾਦ ਤੁਹਾਡਾ ਸਾਰਿਆਂ ਦਾ, ਦੇਖਦੇ ਰਹੋ। ਸਤਿ ਸ਼੍ਰੀ ਅਕਾਲ ਜੀ।